ਕਿਸਾਨ ਭਰਾਵੋ ਅਤੇ ਪੰਜਾਬ ਵਾਸੀਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪਦੇ ਪ੍ਰਵਾਸੀ ਮਜ਼ਦੂਰਾਂ ਦਾ ਜਦੋਂ ਝੋਨਾ ਲੱਗਣ ਲੱਗ ਗਿਆ ਤੇ ਅਸੀਂ ਉਹਨਾਂ ਦਾ ਮਾਣ ਤਾਣ ਕੀਤਾ ਸੀ, ਜੋ ਅਸੀਂ ਪਹਿਲੀ ਵੀਡੀਓ ਦੇ ਵਿੱਚ ਤੁਹਾਨੂੰ ਭੇਜਿਆ ਹੈ, ਜੋ ਤੁਸੀਂ ਉਮੀਦ ਹੈ ਵੀ ਵੇਖ ਲਈ ਹੋਣੀ ਹੈ। ਤੇ ਜਦੋਂ ਉਹਨਾਂ ਨੂੰ ਅਸੀਂ ਉਹਨਾਂ ਦਾ ਮਾਣ ਤਾਣ ਕੀਤਾ, ਇੱਕ ਗਿਫਟ ਦਿੱਤੇ, ਕੁਛ ਵੱਧ ਦਿੱਤਾ ਉਹਨਾਂ ਦੀ ਮਜ਼ਦੂਰੀ ਨਾਲੋਂ, ਤੇ ਉਹ ਬਹੁਤ ਹੀ ਖੁਸ਼ ਹੋਏ। ਉਹਨਾਂ ਨੇ ਖੁਸ਼ ਹੋ ਕੇ ਆਖਰੀ ਪਲਾਂ ਦੇ ਵਿੱਚ ਜਦੋਂ ਝੋਨਾ ਲਾ ਰਹੇ ਸਨ ਤੇ ਉਹਨਾਂ ਨੇ ਮੈਨੂੰ ਵੀਡੀਓ ਬਣਾ ਕੇ ਭੇਜੀ ਹੈ। ਮੈਨੂੰ ਬੜੀ ਖੁਸ਼ੀ ਹੋਈ ਕਿ ਉਹ ਸਾਡੇ ਖੇਤ ਜਦੋਂ ਝੋਨਾ ਲਾ ਰਹੇ ਸਨ ਤੇ ਖੁਸ਼ੀ ਵਿੱਚ ਉਹਨਾਂ ਨੇ ਗੀਤ ਗਾਏ। ਜਦੋਂ ਉਹਨਾਂ ਨੇ ਗੀਤ ਗਾਏ ਤੇ ਮੈਨੂੰ ਐਂ ਲੱਗਿਆ ਕਿ ਮੇਰਾ ਖੇਤ ਭਾਗਾਂ ਵਾਲਾ, ਜਿੱਥੇ ਕਿ ਇੰਨੇ ਪ੍ਰਵਾਸੀ ਮਜ਼ਦੂਰਾਂ ਨੇ ਆ ਕੇ ਖੁਸ਼ੀ ਵਿੱਚ ਗੀਤ ਗਾਏ ਹਨ, ਤੇ ਮੈਨੂੰ ਬੜੀ ਹੀ ਖੁਸ਼ੀ ਹੋਈ ਤੇ ਬੜਾ ਮੈਨੂੰ ਉਹਨਾਂ ਤੇ ਮਾਣ ਮਾਣ ਉਹਨਾਂ ਦਾ ਮੈਂ ਮੈਨੂੰ ਵਧਿਆ ਕਿ ਵੀ ਉਹ ਇੰਨੇ ਲੋਕ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਮੈਨੂੰ ਦਿੱਤਾ। ਇੱਕ ਬਹੁਤ ਤੁੱਛ ਜਿਹੀ ਭੇਟਾ ਹੀ ਉਹਨਾਂ ਨੂੰ ਮੈਂ ਦਿੱਤੀ, ਕੋਈ ਬਾਹਲਾ ਕੋਈ ਮਹਿੰਗੇ ਗਿਫਟ ਨਹੀਂ ਉਹਨਾਂ ਨੂੰ ਮੈਂ ਦਿੱਤੇ। ਇਸ ਕਰਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਉਹਨਾਂ ਨੇ ਮੇਰਾ ਮਾਣ ਸਤਿਕਾਰ ਗੀਤਾਂ ਦੇ ਰੂਪ ਵਿੱਚ ਕੀਤਾ। ਭਾਵੇਂ ਮੈਂ ਉਹਨਾਂ ਦੀ ਲੈਂਗੁਏਜ ਨਹੀਂ ਸਮਝ ਸਕਦਾ ਸੀ, ਪਰ ਫਿਰ ਵੀ ਮੈਨੂੰ ਬਹੁਤ ਚੰਗਾ ਲੱਗਾ ਕਿ ਉਹਨਾਂ ਨੇ ਖੁਸ਼ੀ 'ਚ ਆ ਕੇ ਗੀਤ ਗਾਏ ਆ ਔਰ ਸਮੂਹਿਕ ਤੌਰ 'ਤੇ ਸਾਂਝੇ ਰਲ ਕੇ ਗੀਤ ਗਾਏ ਆ, ਜਿਵੇਂ ਵਿਆਹ ਦੇ ਵਿੱਚ ਆਪਣੀਆਂ ਪੰਜਾਬਣਾਂ ਗੀਤ ਗਾਉਂਦੀਆਂ ਹਨ ਰਲ ਕੇ, ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਰਲ ਕੇ ਉਹ ਗੀਤ ਗਾਏ ਹਨ। ਮੈਨੂੰ ਬਹੁਤ ਚੰਗਾ ਲੱਗਾ। ਇਸ ਕਰਕੇ ਮੈਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉਮੀਦ ਹੈ ਵੀ ਤੁਹਾਨੂੰ ਚੰਗੀ ਲੱਗੂਗੀ। ਜੇ ਤੁਹਾਨੂੰ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।
ਮੈਂ ਵੀ ਜਾਵਾਂ ਵਿਚਾਲੇ ਇਹਨਾਂ ਦੇ।
ਵੀ ਬੰਦੀ।
ਚੱਲ ਬਸ।